ਹੈਲੋ, ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਜੀ? ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ ਤੇ। ਅੱਜ ਜਾਵਾਂਗੇ ਜੀ ਅਸੀਂ ਰਿਸ਼ਤੇਦਾਰੀ 'ਚ ਭੋਗ ਤੇ। ਟਾਈਮ ਹੋ ਗਿਆ ਜੀ 7:30। ਦਿਲਸ਼ਾਨ ਕਹਿੰਦਾ, ਪਾਪਾ ਮੇਰੇ ਵਾਸਤੇ, ਕਹਿੰਦਾ, ਮੈਗੀ ਬਣਾ ਕੇ ਦਿਓ। ਚਲੋ ਉਹਦੇ ਵਾਸਤੇ ਪਹਿਲਾਂ ਮੈਗੀ ਬਣਾਉਣੇ ਆ, ਫਿਰ ਉਹਨੂੰ ਸਕੂਲ ਭੇਜ ਕੇ ਫਿਰ ਚੱਲਾਂਗੇ ਭੋਗ ਤੇ। ਲਓ ਜੀ, ਸਮਾਨ ਸਾਰਾ ਰੈਡੀ ਆ ਆਪਣਾ। ਟਮਾਟਰ ਹੋ ਗਿਆ, ਗੰਢੇ ਹੋ ਗਏ ਤੇ ਮੈਗੀ ਹੋ ਗਈ। ਹੁਣ ਬਣਾਉਣੇ ਆ ਮੈਗੀ। ਦਿਲਸ਼ਾਨ ਦੀ ਮੈਗੀ ਹੋ ਗਈ ਰੈਡੀ। ਲੱਗ ਗਿਆ ਦਿਲਸ਼ਾਨ ਮੈਗੀ ਖਾਣ। ਹੈਲੋ, ਟੇਸਟ ਕਰਕੇ ਦੱਸੀਂ ਕਿੰਨਾ ਜੀ ਆ।
ਮੈਂ ਮੱਥਾ ਚਮਚ ਨਾਲ ਖਾਧੀ ਨਹੀਂ ਆਂਦੀ।
ਬਾਈ ਇੱਕ ਗੱਲ ਨੋਟ ਕਰਿਓ, ਵਿਆਹੇ ਬੰਦੇ ਨੂੰ ਔਖਾ ਬਹੁਤ ਆ। ਗਰਮੀ 'ਚ ਤਾਂ ਪੱਖਾ ਕਰ ਦਿੰਦੀਆਂ ਨੇ ਬੰਦ, ਵੀ ਝਾੜੂ ਲਾਉਣੇ ਆ ਅਸੀਂ, ਪੋਚਾ, ਰੇਤਾ ਉੱਡਦਾ, ਗਰਮੀ ਮਾਰ ਦਿੰਦੀਆਂ ਨੇ। ਆ ਹੁਣ ਮੈਂ ਨਹਾ ਕੇ ਆਇਆ, ਆਹ ਦੇਖ ਲਓ, ਹੁਣ ਪੱਖਾ ਚੱਲੀ ਜਾਂਦਾ ਸਿਆਲ 'ਚ, ਵੀ ਸਾਡਾ ਪੋਚਾ ਨਹੀਂ ਸੁੱਕਦਾ। ਦੱਸੋ ਬੰਦਾ ਕੀ ਕੀ ਕਰੇ ਬਈ। ਲਓ ਜੀ, ਗੱਡੀ ਵੀ ਆਪਣੀ ਤਿਆਰ ਖੜੀ ਆ, ਚਮਕ ਗਈ ਧੋ ਕੇ, ਨਵੀਂ ਨਵੀਂ ਨਿਕਲ ਆਈ। ਬਹੁਤ ਗੰਦੀ ਹੋਈ ਪਈ ਤੀ। ਮਸਾਂ ਹੀ ਟਾਈਮ ਮਿਲਦਾ ਵਿਚਾਰੀ ਦਾ ਧੋਣ ਧੂਣ ਦਾ, ਨਹੀਂ ਜਿੱਥੇ ਖੜੀ ਆ ਬਸ ਖੜੀ ਆ। ਹਾਂਜੀ, ਅਸੀਂ ਪਹੁੰਚ ਗਏ ਜੀ ਭੋਗ ਤੇ। ਪਹਿਲਾਂ ਛਕਦੇ ਹਾਂ ਲੰਗਰ ਜੀ। ਹੁਣ ਖਾਧੇ ਜੀ ਅਸੀਂ ਨੇ ਚੌਲ। ਚੌਲ ਬਹੁਤ ਟੇਸਟੀ ਸੀ, ਨਾਲ ਸਲਾਦ। ਸਲਾਦ ਖਾਣਾ ਚਾਹੀਦਾ ਜੀ ਸਾਨੂੰ ਵੱਧ ਤੋਂ ਵੱਧ, ਸਿਹਤ ਵਾਸਤੇ ਚੰਗਾ ਹੁੰਦਾ। ਟਮਾਟਰ 'ਚ ਕੈਲਸ਼ੀਅਮ ਹੁੰਦਾ ਜੀ, ਖੀਰਾ ਖਾਓ ਜੀ ਵੱਧ ਤੋਂ ਵੱਧ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ।
ਅਸੀਂ ਬਾਈ ਭੋਗ ਤੇ ਗਏ ਸੀ ਪਿੰਡ ਬੁੱਗਰਾਂ, ਉੱਥੇ ਘਰ ਕੋਲੇ ਨਾ ਇੱਥੇ ਕੱਪੜਿਆਂ ਦੀ ਸੇਲ ਲੱਗੀ ਤੀ। ਦੇਖੋ ਬੁੜੀਆਂ ਜਮੀ ਨਹੀਂ ਸੂਟਾਂ ਜਮੀ ਨਹੀਂ ਰੱਜਦੀਆਂ। ਅੱਜ ਸੂਟ ਜੇ ਲੈ ਗਈਆਂ ਇਹ, ਕੱਲ੍ਹ ਨੂੰ ਇੱਥੇ ਦੁਬਾਰੇ ਕੋਈ ਆ ਗਿਆ ਵੀ ਭਾਈ ਅੱਜ ਸੂਟ 200 ਦਾ ਮਿਲਦਾ, ਕੱਲ੍ਹ ਨੂੰ 200 ਵਾਲਾ ਵੀ ਲੈ ਕੇ ਜਾਣਗੀਆਂ। ਜੇ ਅੱਜ ਇਹ ਪੂਰੀ ਸ਼ਾਪਿੰਗ ਕਰਾ ਕੇ ਲੈ ਜਾਓ ਚਾਹੇ। ਕਹਿੰਦੇ ਕੰਮ ਕਰੋ, ਬੁੜੀਆਂ ਵਾਲਾ ਕੰਮ ਕਰੋ, 12 ਮਹੀਨੇ 30 ਦਿਨ ਕੰਮ ਚੱਲਦਾ, ਪਰ ਬੰਦਾ ਕਰਨ ਵਾਲਾ ਹੋਣਾ ਚਾਹੀਦਾ। ਸਾਡੇ ਦਿਲਸਾਨ ਜੀ ਪੁੱਜ ਚੁੱਕੇ ਨੇ।
ਭਾਬੀ, ਠੰਡ ਦੇ ਕੱਦੂ ਕਿੱਧਰੋਂ ਲੱਗ ਗਿਆ?
ਠੰਡ 'ਚ ਕੱਦੂ ਪਤਾ ਨਹੀਂ ਭਾਈ ਕੌਣ ਦੇ ਗਿਆ ਹੋਊਗਾ ਕੋਈ।
ਕੱਦੂ ਮੈਨੂੰ ਜਮਾਂ ਨਹੀਂ ਵਧੀਆ ਲੱਗਦਾ ਕਿਸੇ ਵੀ ਸਬਜ਼ੀ ਨੂੰ।
ਗਰਮੀ 'ਚ ਕੱਦੂਆਂ ਦੀ ਸਬਜ਼ੀ ਪੂਰੀ ਘੈਂਟ ਲੱਗਦੀ ਆ।
ਮੈਨੂੰ ਨਹੀਂ ਲੱਗਦੀ ਨਾ।
ਪੇਪਰ ਕਿਵੇਂ ਹੋਇਆ?
ਬਹੁਤ ਅੱਛਾ।
ਸਾਰਾ ਕਰਕੇ ਆਇਆ ਤੀ ਕਿ ਛੱਡ ਕੇ ਆਇਆ ਵਿੱਚੋਂ?
ਸਾਰਾ ਕਰਕੇ ਆਏ ਸੀ।
ਪੱਕੀ ਗੱਲ ਆ?
ਪੱਕੀ ਗੱਲ ਆ।
ਨੰਬਰ ਆਇਆ ਤੋਂ ਪਤਾ ਲੱਗੂਗਾ।
ਹਿੰਦੀ ਦੇ ਮੇਰੇ 99 ਆਏ ਹੋਣਗੇ।
ਇੱਕ ਨੰਬਰ ਕਿੱਧਰ ਗਿਆ ਫਿਰ?
ਫਿਰ ਮੈਂ ਕਹਿਤਾ ਜਾਂ 99.5 ਹੋਣਗੇ।
ਆ ਇਹ ਫਿਰ ਅੱਧਾ ਨੰਬਰ ਕਿੱਧਰ ਗਿਆ?
ਫਿਰ ਮੈਂ ਕਹਿਤਾ ਠੀਕ ਆ।
ਠੀਕ ਆ, ਆਰਡਰ ਹੀ ਮਾਰਦਾ ਓਏ। ਮੈਗੀ ਕੈਸੀ ਲੱਗੀ?
ਅੱਛੀ।
ਸਵਾਦ ਤੀ?
ਹਾਂਜੀ।
ਬਈ ਆਪਣੇ ਨਾ ਦਾੜੀ 'ਚ ਯਾਰ ਆਹ ਪਤਾ ਨਹੀਂ ਕੀ ਕੀੜਾ ਜਿਹਾ ਲੱਗ ਗਿਆ, ਸਾਲੇ ਵਾਲ ਹੀ ਭੱਜ ਗਏ ਇੱਥੋਂ। ਦੇਖੋ, ਕਿਸੇ ਨੇ ਦੱਸਿਆ ਸੀ, ਕਹਿੰਦੇ ਉੱਤੇ ਲਸਣ ਦਾ ਪਾਣੀ ਲਾਉਣਾ, ਲਸਣ ਲਾਓ। ਆ ਹੁਣ ਮੈਂ ਲਾ ਰਿਹਾ ਲਸਣ, ਦੇਖਦੇ ਆਂ ਬਾਈ ਸਿੱਧ ਲਾਭਦਾਇਕ ਸਿੱਧ ਹੁੰਦਾ ਕਿ ਨਾ। ਬਾਕੀ ਦੇਖੋ ਫਿਰ, ਨਹੀਂ ਫਿਰ ਕੋਈ ਟੀਕਾ ਵਗੈਰਾ ਲਵਾ ਕੇ ਫਿਰ ਸੈੱਟ ਕਰਾਵਾਂਗੇ। ਹੁਣ ਪਹੁੰਚ ਗਏ ਜੀ ਆਪਾਂ ਖੇਤ। ਸਵੇਰੇ ਭੋਗ ਤੇ ਜਾਣ ਕਰਕੇ ਅੱਜ ਗੇੜਾ ਨਹੀਂ ਵੱਜਿਆ ਖੇਤ। ਮੈਂ ਚੱਲ ਹੁਣ ਗੇੜਾ ਮਾਰ ਆਉਂਦੇ ਆ। ਲਾਈਟ ਵੀ ਚੱਲੀ ਜਾਂਦੀ ਆ। ਮੇਰਾ ਖਿਆਲ ਕਣਕ ਨੂੰ ਵੀ ਲਾਸਟ ਪਾਣੀ ਹੋਊਗਾ। ਤੇ ਦੇਖੋ ਜੀ, ਉੱਦੇ ਮੈਂ ਤੁਹਾਨੂੰ ਕਿਹਾ ਸੀਗਾ ਵੀ ਇੱਥੋਂ ਆਪਾਂ ਚਮਕਣ ਲਾ ਦਾਂਗੇ, ਸਫਾਈ ਕਰ ਦਾਂਗੇ। ਦੇਖੋ, ਪਹਿਲਾਂ ਨਾਲੋਂ ਲੱਗ ਗਿਆ ਨਾ ਸੋਹਣਾ ਲੱਗਣ। ਬਕਰੈਣਾ ਵੀ ਫੁੱਟਿਆ ਆਈਆਂ। ਛਤਰੀ ਦੇਖਿਓ ਜੀ ਬਕਰੈਣ ਦੀ ਬਣਦੀ। ਆਹ ਬਕਰੈਣ ਜ਼ਿਆਦਾ ਕਾਮਯਾਬ ਹੋ ਗਈ ਕਿਉਂਕਿ ਇਹ ਇੱਕ ਜਗ੍ਹਾ ਤੇ ਜਿੱਥੇ ਲੱਗ ਗਈ ਉੱਥੇ ਲੱਗ ਗਈ। ਆਹ ਬਕਰੈਣ ਪੱਟ ਕੇ ਤੀਜੀ ਥਾਵੇਂ ਲਾਈ ਹੋਈ ਹੈ ਜੀ, ਤਾਂ ਕਰਕੇ ਛੋਟੀ ਰਹਿ ਗਈ, ਪਰ ਛਤਰੀ ਇਹਦੀ ਵੀ ਪੂਰੀ ਘੈਂਟ ਬਣੂਗੀ। ਆਹ ਦੇਖੋ ਜੀ, ਰੋਡ ਪਾ ਗਿਆ ਓਏ, ਪੱਤਾ ਹੈ ਨਹੀਂ ਕੋਲੇ, ਉਹੀ ਬੰਨ ਗਿਆ।
ਮੈਂ ਉਰੀ ਖੜਾ, ਮੇਰੀ ਨਿਗਾਹ ਚ ਸਾਰਾ ਕੁਝ। ਤੂੰ ਵਗ ਜਾ ਹੋਰ, ਤੂੰ ਤਾਂ ਖੜਾ ਹੋ ਗੁਰੀ ਮਾੜਾ ਬੈਠ ਆਇਆ ਬਾਬੂ।
ਆ ਜਾ ਹੁਣ ਪਹਿਲਾਂ ਰਹਿਣਾ ਯਾਰ, ਤੇਰੇ ਮਾਰੀ ਕਹਿਣਾ ਇੱਧਰ ਨਾ ਚੌੜ ਕਰੀ ਜਾਂਦਾ ਬੁੱਢਿਆ।
ਬਾਊ ਬਿਆ।
ਆ ਜਾ, ਬਹਿ ਜਾ, ਕੁਛ ਨਹੀਂ ਹੁੰਦਾ। ਡਰਦਾ ਯਾਰ, ਬਹਿੰਦਾ ਨਹੀਂ ਹੋਣਾ।
ਮੈਂ ਡਰਦਾ ਯਾਰ, ਬੰਦਾ ਬਸ ਬਸ ਨਹੀਂ।
ਚਾਰ ਵਾਰੀ
ਲਾਡੀ ਦੀ ਬਾਰਾ ਮਾਰ ਕੇ ਚਾਰ ਵਾਰੀ ਮੈਂ ਵੀ ਆ ਜਾ।
ਨਾ, ਮੈਂ ਤਾਂ ਕੈਂਪੀ ਮਾਰ ਕਰਦਾ।
ਬਾਦਸ਼ਾਹ ਤੁਸੀਂ ਮਰਵਾਇਆ, ਗਰਦ ਕਾਹਦੀ ਕਰਤੀ ਓਏ?
ਬਾਜੀ ਕਰੀ ਆ।
ਬਾਦਸ਼ਾਹ ਤੁਸੀਂ ਬਾਦਸ਼ਾਹ ਮਾਰ ਰਿਹਾ ਯਾਰ।
ਆ ਦੇਖਾ ਹੁਣ 100। ਸਹੀ ਦੱਸ, ਦੋ ਬਾਜੀਆਂ ਹੋਈਆਂ? ਦੋ ਬਾਜੀਆਂ ਹੋਈਆਂ।
ਜਿਹੜਾ ਤੇਰਾ ਬਾਦਸ਼ਾਹ ਮਰ ਜਾ, ਖੇਡਦਾ ਨਹੀਂ ਹੁੰਦਾ।
ਨਾ, ਨਾ, ਇਹ ਤਾਂ ਯਾਰ ਪੱਤਿਆਂ 'ਚ ਮਾਰੀ ਜਾਂਦਾ ਹੁੰਦਾ।
ਆ ਬਾਊ ਨੂੰ ਲੈ ਕੇ ਜਾ, ਬਾਊ ਵਿਹਲਾ ਖੜਾ। ਚਲੋ ਓਏ, ਚਲੋ ਚਲੋ।
ਹਾਂ ਨਹੀਂ
ਚਲੋ, ਉਹਦਾ 10 ਮਿੰਟਾਂ ਦਾ ਕੰਮ।
ਤੇਰੇ ਹੈ ਹੀ ਮੇਰੀ ਟਰਾਲੀ ਹੁੰਦੀ ਹੈ ਤੇਰੇ ਕੋਲ?
ਉਹ ਇੱਕੋ ਹੀ ਆ ਬਸ।
ਵਧੀਆ
ਆ ਜਾ ਪੁੱਤ, ਆ ਜਾ, ਇੱਕੋ ਹੀ ਆ।
ਆਇਆ।
ਉਹ ਆ ਤੋਲਾ ਚੀਮੇ ਵਾਲਾ ਕਾਕਾ ਕੰਮ ਮੋਟਾ ਜਿਹਾ ਅੰਡਰ ਬ੍ਰਿਜ ਦਾ ਉਡਾ ਰੱਖਿਆ।
ਹੁਣ ਉਹ ਵੀ ਕਹਿੰਦੇ ਟਾਇਰਾਂ ਦੀ ਹਵਾ ਕੱਢ ਕੇ। ਪਾਣੀ ਬਹੁਤ ਸਾਫ਼ ਆ ਕੇ ਪੀਣੋ।
ਪਾਣੀ ਤਾਂ ਆਪੀ ਸਾਫ਼ ਆ ਬਾਈ, ਹੁਣ ਇਹ ਚ ਕਿਹੜਾ ਕੋਈ ਉਹ ਕਰਦਾ ਵੜਦਾ। ਸੇਵਾਦਾਰ ਚੱਲੇ ਬਾਈ ਟਰਾਲੀ ਭਰਾਉਣ ਇੱਟਾਂ ਦੀ।
ਹਨਾ, ਕਿੰਨਾ ਸਾਫ਼ ਹੈ ਨਾ ਭਾਖੜਾ ਨਹਿਰ ਵਰਗਾ।
ਨਹਾਉਣ ਨੂੰ ਜੀ ਕਰਦਾ ਹਨਾ ਓਏ, ਪਾਣੀ ਜਦ ਨੀਲਾ ਨੀਲਾ ਜਿਹਾ ਦੇਖ ਕੇ।
ਸਰੋਵਰ ਦੀ ਸੇਵਾ ਬਾਈ ਮੇਲੇ ਕਰਕੇ, ਮੇਲੇ ਤੇ ਗੁਲਾਬ ਜਾਮਣਾ ਲੰਗਰ।
ਗੁਲਾਬ ਜਾਮਣਾ, ਤਾਜ਼ਾ ਜੂਸ।
ਮੈਂ ਕਹਿੰਦਾ ਮੈਂ ਕਿਹਾ ਮਾਮਾ।
ਤੁਹਾਡੀ ਭੈਣ ਦੀ ਹਰੀਪਾਲ ਵੀ ਫਿਰਦਾ ਓਏ। ਇਹਦਾ ਟਾਈਮ ਤੇ ਨਹੀਂ ਆਉਂਦੇ ਇਹ।
ਕੰਮ ਤਾਂ ਥੋੜਾ ਹੀ ਹੈ।
ਆ ਚੰਨੀ ਜੀ, ਸਾਡੇ ਚੰਨੀ ਜੀ।
ਆਉਣ ਵਾਲੇ ਸਮੇਂ ਦੇ।
ਇਹ ਚੰਨੀ ਜੀ, ਇਹਨੇ ਜਿਹੜੇ ਸਰ ਚਰਨੇ ਦੇ ਸੀ, ਇਹਨੇ ਇੱਕ ਵੀ ਨਾ ਮੰਨੀ ਜੀ।
ਆਏ ਹਾਏ।
ਸੜਕ।
ਹੁਣ ਤੂੰ ਕਾਹਤੋਂ ਹਟ ਗਿਆ? ਹੁਣ ਤੂੰ ਕਾਹਤੋਂ ਹਟ ਗਿਆ? ਹੈਂ? ਨਾਲ ਲੱਗੋ ਯਾਰ, ਪ੍ਰਧਾਨ ਦਾ ਹੱਕ ਹੁੰਦਾ ਮੂਹਰੇ ਲੱਗ ਕੇ ਕੰਮ ਕਰਾਉਣ ਦਾ। ਨਾਲੇ ਤਾਂ ਹੁਣ ਥੋੜਾ ਹੀ ਆ, ਕਰ ਦੋ, ਕਰ ਦੋ ਸੇਵਾ। ਆ ਕੰਧ ਤਾਂ ਵਧੀਆ, ਆਲੇ ਦੁਆਲੇ ਕੰਧ ਵੱਜ ਗਈ, ਵਧੀਆ ਹੋ ਗਿਆ। ਇੱਧਰੋਂ ਪਸ਼ੂ ਬਸੇਰੇ ਆਉਣੇ ਬੰਦ ਹੋ ਜਾਣਗੇ।
ਰੋਲਾ ਰੋਲਾ ਚੱਕਤਾ। ਬਣ ਗਿਆ ਕੋਟਾ, ਸੋਚੋ ਦੇਖਣਾ।
ਪੂਰਾ ਘੈਂਟ ਬਣ ਗਿਆ ਬਾਈ। ਸਬਸਕ੍ਰਾਈਬ ਕਰਿਆ ਕਰੋ ਯਾਰ ਵੱਧ ਤੋਂ ਵੱਧ।
ਜਿਹੜਾ ਬੰਦਾ ਮਿਲ ਗਿਆ ਯਾਰ ਮਿੱਤਰੋ ਦਾ ਫੜ ਕੇ ਫੋਨ WhatsApp 'ਤੇ ਕਰ ਦਿਆ ਕਰੋ।
ਕੈਮਰੇ ਦੀ ਲੋੜ ਹੀ ਨਹੀਂ।
ਆ ਮੰਗਾ ਲਿਆ ਉਹ ਤਾਂ। ਸੋਨੂ ਕਰਦਾ ਤਾਂ ਹੈਗਾ ਸੀ ਮਰਾਸੀ ਕੇ ਘਰੇ ਡਾਂਸ। ਡਾਊਨ ਡਾਊਨ ਡੂਬਾ।
ਕਿਹੜੀ ਫਿਲਮ ਦੇਖੀ ਸੀ ਅੱਜ?
ਰਾਜਾ ਹਿੰਦੁਸਤਾਨੀ।
ਰਾਜਾ ਹਿੰਦੁਸਤਾਨੀ।
ਐਂਡ ਜੇ ਤੇ ਆ ਕੇ ਇਮੋਸ਼ਨਲ ਹੋ ਜਾਂਦੀ ਹੈ।
ਇਮੋਸ਼ਨਲ ਰੋਣ ਲੱਗ ਗਿਆ ਸੀ ਤੂੰ ਐਂਡ ਤੇ?
ਹੱਡ ਬੀਤੀ ਸੀ।
ਅੱਛਾ। ਅੱਗੇ ਬਲੌਗ ਚ ਘੂਟੀ ਆਉਂਦਾ ਹੁੰਦਾ, ਅੱਜ ਘੂਟੀ ਦਾ ਚਾਚਾ ਘੂਟੀ ਦਾ ਚਾਚਾ ਆਇਆ ਹੋਇਆ ਅੱਜ।
ਘੂਟੀ ਮਿਸ ਅੱਜ। ਘੂਟੀ ਦਾ ਚਾਚਾ ਕਿਹੜਾ? ਸੋਨੂ।
30 ਸਕਿੰਟ ਲਿਆ ਕਰ ਲਾਬੀ।
ਹੈਂ?
ਵਲੌਗ ਬਣਾਉਣਾ ਸਿੱਖ। 30 ਸਕਿੰਟ ਲਿਆ ਕਰ। 30 ਸਕਿੰਟ ਬਹੁਤ ਹੁੰਦੇ ਨੇ।
30 ਸਕਿੰਟ ਲਿਆ ਕਰਾਂ।
ਹਾਂ ਕਰ ਤੁਰੰਤ।
ਬੂੰਦ ਬੂੰਦ ਨਾਲ ਕਹਿੰਦੇ ਦਰਿਆ ਭਰ ਜਾਂਦਾ, ਇੱਟਾਂ ਇੱਟਾਂ ਨਾਲ ਟਰਾਲੀ ਭਰ ਗਈ।
ਨਾ ਨਾ, ਇਹ ਪਿੰਡ Satoj ਦੀ ਕਾਰ ਸੇਵਾ ਚੱਲ ਰਹੀ ਹੈ। ਨਾ ਨਾ, ਕੋਈ ਨਾ ਉਹਦਾ ਮੈਂ ਤਾਂ ਫੋਨ ਚਾਰਜ ਲਾ ਕੇ ਭੁੱਲ ਗਿਆ।
ਆ ਜਲੇਬੀਆਂ ਪਈਆਂ ਨੇ ਭਾਈ, ਕਿਸੇ ਵੀਰ ਭਾਈ ਨੇ ਜਲੇਬੀਆਂ ਖਾਣੀਆਂ ਹੁਣ ਖਾ ਲਓ, ਹੈਗੀਆਂ ਤਾਂ ਠੰਡੀਆਂ ਨੇ, ਮੂੰਹ ਮਿੱਠਾ ਕਰ ਲਓ। ਕਰੋ ਮੇਰਾ ਸ਼ੇਰ ਸੇਵਾ ਹੈ, ਸੇਵਾ ਨੂੰ ਮਿਲਦਾ ਮੇਵਾ।
ਪੱਲੀ ਤੋਂ ਪੱਲੀ ਉਹ ਕਰੀ ਜਾਂਦਾ ਬੋਰੀ ਤੋਂ ਦੇਖ।
ਸੋਨੂ ਆਊਟ ਚੱਲ। ਚੰਗਾ ਬਈ, ਚੱਲੇ ਅਸੀਂ ਸੇਵਾ ਕਰਕੇ।
ਜਲੇਬੀਆਂ ਸੇਵਾਦਾਰਾਂ ਨੂੰ ਜਲੇਬੀਆਂ ਦਿੱਤੀਆਂ ਗਈਆਂ ਨੇ ਸਾਡੇ ਸਰੋਵਰ ਤੇ।
ਜਲੇਬੀ ਮੈਂ ਰਸ ਜ਼ਿਆਦਾ ਹੈ।
ਬਹੁਤ ਅੱਛੀ ਹੈ।
ਹੁਣ ਮੈਂ ਲੈ ਤੇ
ਅੱਜ ਫ੍ਰੀ ਟਾਈਮ ਸੀਗੇ, 3-4 ਮਹੀਨਿਆਂ ਬਾਅਦ ਸੇਵਾ ਕਰਨ ਦਾ ਮੌਕਾ ਮਿਲਿਆ। ਸ਼ੁਕਰੀਆ, ਮਿਹਰਬਾਨੀ।
ਗੁਰੀਏ ਓਏ, ਓਏ ਇੱਧਰ ਚੱਕੀ। ਜਲੇਬੀਆਂ ਤੈਨੂੰ ਖਾਣ ਵਾਸਤੇ ਦਿੱਤੀਆਂ ਨੇ, ਘਰੇ ਲਿਜਾਣ ਵਾਸਤੇ ਨਹੀਂ।
ਜੇਬ 'ਚ ਵੀ ਪਾਈ ਫਿਰਦਾ।
ਦਿਲਸ਼ਾਨ ਕੀ ਯਾਰ ਬੇਹੇ ਪਕੌੜੇ ਖਾਈ ਜਾਣਾ ਯਾਰ ਤੂੰ ਠੰਡੇ ਯਾਰ।
ਉਹ ਠੰਡੇ ਨੇ, ਗਰਮ ਕਰ ਲਿਆਉਣਾ।
ਸਵਾਦ ਲੱਗਦੇ ਨੇ ਤੈਨੂੰ?
ਹੂੰ।
ਮੈਂ ਖਾ ਕੇ ਦੇਖ ਲਾਂ?
ਦੇਖ ਲਓ।
ਹੈਗੇ ਤਾਂ ਟੇਸਟੀ ਨੇ ਓਏ। ਹੂੰ।
ਮੂੰਹ 'ਚ ਪਹਿਲਾਂ ਪਾਏ ਨਹੀਂ, ਪਹਿਲੀ ਕੇ ਤਾਂ ਟੇਸਟੀ ਤਾਂ ਹੈਗੇ ਨੇ।
ਭੁੱਖ ਲੱਗ ਰਹੀ ਆ ਦਿਲਸ਼ਾਨ ਮੈਨੂੰ ਵੀ ਯਾਰ।
ਹਾਂ। ਪਾਣੀ ਪੀ ਲਓ।
Thank you. ਆ ਮੇਰਾ ਬੱਚਾ ਸਿਆਣਾ ਬਹੁਤ ਆ ਬਾਈ, ਬਿਨਾਂ ਮੰਗੇ ਚੀਜ਼ ਲਿਆ ਦਿੰਦਾ। ਲਓ ਪਾਪਾ ਜੀ ਪਾਣੀ, ਨਹੀਂ ਪੀਣਾ ਹੁੰਦਾ ਤਾਂ ਵੀ ਕਹਿ ਦੂ ਪੀ ਲਓ ਪਾਪਾ ਜੀ, ਲਿਆ ਤਾ ਮੈਂ ਹੁਣ ਤਾਂ। ਪਰ ਇੱਕ ਆਦਤ ਮਾੜੀ ਆ ਇਹਦੀ, ਟੀਵੀ ਖੜ ਕੇ ਦੇਖਦਾ ਇਹ।
ਆਪੇ ਹੁਣ ਤਾਂ ਇਹ ਸਵਾਦ ਆਉਂਦਾ ਟੀਵੀ ਦੇਖਣ ਦਾ ਮੈਨੂੰ।
ਹੋਰ।
ਅਭੀ ਤੁਹਾਨੂੰ ਪਤਾ ਹੈ, ਪਕੌੜੇ ਖਾਣ ਤੋਂ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ, ਖੰਘ ਹੋ ਜਾਂਦੀ ਆ।
ਫਿਰ ਤੂੰ ਕਿਉਂ ਪੀਤਾ ਬਈ ਓਏ?
ਮੈਂ ਜਦ ਥੋੜੇ ਵਿੱਚ ਆ।
ਵੇ ਪੀਤਾ ਤਾਂ ਹੈਗਾ।
ਹਾਂਜੀ। ਤੁਹਾਨੂੰ ਇਹਦੇ ਨੌਨ ਸੈਂਸ ਆ।
ਅੱਛਾ, ਤੂੰ ਤੈਨੂੰ ਤੈਨੂੰ
ਤੁਹਾਡੇ ਵਿੱਚ ਇਹ ਦਿਮਾਗ ਨਹੀਂ ਹੈ, ਆਪਣੇ ਵਿੱਚ ਪੂਰਾ ਦਿਮਾਗ ਆ।
ਅੱਛਾ, ਹੁਣ ਤੂੰ ਪਾਪਾ ਦੀ ਬੇਇੱਜ਼ਤੀ ਕਰਦਾ ਮਤਲਬ?
ਨਾ।
ਸਾਲਾ ਪੀ ਕੇ ਪਾਣੀ ਲਿਆ ਕੇ ਵੀ ਤਾਂ ਧਾਪ ਵੀ ਪੀਤਾ ਹੋਇਆ ਤੂੰ।
ਮੈਂ ਤੁਹਾਨੂੰ ਮੰਗਾਇਆ ਦੀ।
ਮੈਂ ਤਾਂ ਮੰਗਾਇਆ ਹੀ ਨਹੀਂ।
ਮੈਂ ਗਲਾਸ ਤਾਂ ਲੈ ਆਇਆ। ਆਪਣੇ ਨੂੰ ਸਕਰਟ ਬੂਟ ਲੈ ਦੋ ਨਾ।
ਪੇਪਰਾਂ ਤੋਂ ਬਾਅਦ ਜੇ ਫਸਟ ਆਇਆ ਤਾਂ ਲਿਆ ਕੇ ਦੇਊਂਗਾ।
ਬਾਬੀ, ਨਾਲ ਇੱਕ ਗੱਲ ਹੋਰ, ਜੇ ਆਪਣਾ ਲਾਟਰ ਨਿਕਲੇ ਹੀ ਤਾਂ ਵੀ।
ਤਾਂ ਤਾਂ ਲਿਆ ਦੂੰਗਾ, ਜੇ ਫਸਟ ਆਏਗਾ ਤਾਂ ਲਿਆ ਕੇ ਦੇਊਂਗਾ।
ਫਸਟ ਵੀ, ਸੈਕਿੰਡ ਵੀ, ਥਰਡ ਵੀ, ਠੀਕ ਹੈ?
ਕਿਉਂ, ਫਸਟ ਨਹੀਂ ਆ ਸਕਦਾ?
ਫਸਟ ਵੀ ਆ ਸਕਦਾ, ਕੀ ਪਤਾ ਨਹੀਂ ਆਵਾਂ।
ਐਂ ਕਿਵੇਂ ਨਾ ਮੈਂ ਫਸਟ ਆਉਣਾ ਬਈ, ਫੇਰ ਮਿਲਣਗੇ ਸਕੇਟਿੰਗ ਬੂਟ।
ਪਾਪੀ ਲੋ, ਤੁਹਾਡੇ ਦਾ ਕਦੇ ਮਾਰਿਆ, ਦੇਖੋ, ਜੇ ਮੈਂ ਫਸਟ ਦਾ ਮਿਲਿਆ ਤਾਂ ਪੂਰੀ ਕਿੱਟ, ਠੀਕ ਹੈ? ਜੇ ਮੈਂ ਦੂਜੇ ਦਾ ਮਿਲਿਆ ਤਾਂ ਕਲੇ ਸਕੇਟਸ।
ਅੱਛਾ।
ਜੇ ਮੈਂ ਤੀਜੇ ਤੇ ਆਇਆ ਤਾਂ ਓਵਰਬੋਰਡ।
ਅੱਛਾ, ਕਮਾਲ ਗੱਲਾਂ ਦੇਖ ਲੈ ਕਿਹੜੀਆਂ ਕਰਦਾ ਤੂੰ।
ਹਾਂ। ਠੀਕ ਹੈ, ਠੀਕ ਆ।
ਆ ਦੇਖੋ ਜੀ ਕਿੰਨਾ ਚਲਾਕ ਬੱਚਾ ਵੀ, ਨਾਲੇ ਪੋਜੀਸ਼ਨ ਥਰਡ ਆਊਗੀ, ਨਾਲੇ ਮੈਨੂੰ ਚੀਜ਼ ਵਧੀਆ ਮਿਲੂਗੀ ਸਕੇਟ ਬੂਟ ਤੋਂ।
ਜਾਂ ਮੈਨੂੰ ਗੇਮਿੰਗ ਪੀਸੀ ਲੈ ਦਿਓ।
ਹਾਂ, ਤੂੰ ਤਾਂ 100 ਕੁਛ ਮੰਗੇਗਾ, ਕੱਲ ਨੂੰ ਕਹੇਗਾ ਮੈਨੂੰ ਲੈਂਡ ਕਰੂਜ਼ਰ ਚਾਹੀਦੀ ਆ।
ਲੈਂਡ ਕਰੂਜ਼ਰ ਤਾਂ ਤੁਹਾਨੂੰ ਚਾਹੀਦਾ, ਤੁਸੀਂ ਕਹਿ ਰਹੇ ਹੋ ਲੈਂਡ ਕਰੂਜ਼ਰ ਲੈ ਆਈਏ, ਤੁਸੀਂ ਕਹਿ ਰਹੇ ਬਾਅਦ ਚ ਹੁਣ ਪੈਸੇ ਨਹੀਂ ਹੁੰਦੇ ਹੈਗੇ। ਬਸ ਆਪਣੇ ਕੋਲ ਕੰਮ ਦਾ ਭਰਿਆ ਪਿਆ। ਕਰਦੇ ਆ ਵਲੌਗ the and. ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ। ਤੁਹਾਨੂੰ ਮਿਲਦੇ ਜਲਦੀ ਅਗਲੇ ਵਲੌਗ ਵਿੱਚ। ਬਾਏ।